ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Bibi Jagir kaur ਨੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਧੜਾ ਧੜ ਇਲਜ਼ਾਮ ਲਗਾਏ ਸੀ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਅਤੇ ਉਸ ਦੇ ਪਰਿਵਾਰ ਤੇ, ਲੇਕਿਨ ਹੁਣ ਬੜਾ ਮੁਸ਼ਕਲ ਹੋ ਜਾਵੇਗਾ Bibi Jagir kaur ਵਾਸਤੇ ਬਚਣਾ, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਵੀ ਰਹਿ ਚੁੱਕੇ ਨੇ। ਮੁਸ਼ਕਲਾਂ ਵਧਣਗੀਆਂ ਅਤੇ ਬੜੀ ਵੱਡੀ ਕਾਰਵਾਈ ਕੀਤੀ ਜਾਵੇਗੀ Bibi Jagir kaur ਨੇ। Bibi Jagir kaur ਨੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਜਿਵੇਂ ਹੀ ਬਾਗੀ ਧੜੇ ਦੇ ਵਿੱਚ ਸ਼ਮੂਲੀਅਤ ਕੀਤੀ, ਨਾਲ ਦੇ ਨਾਲ ਹੀ Bibi Jagir kaur ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਸੀ, ਉਹਨਾਂ ਉੱਤੇ ਬੜੇ ਵੱਡੇ ਹਮਲੇ ਕੀਤੇ। ਦੱਸਿਆ ਗਿਆ ਕਿ ਇਹ ਜੋ ਵੀ ਬੱਜਰ ਗਲਤੀਆਂ ਹੋਈਆਂ ਨੇ, ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਨੂੰ ਮਾਫੀ ਦੇਣਾ, ਬਹਿਬਲ ਕਲਾਂ ਗੋਲੀ ਕਾਂਡ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਮੁੱਦੇ ਚੁੱਕੇ ਸੀ Bibi Jagir kaur ਨੇ। ਉਹਨਾਂ ਨੇ ਕਿਹਾ ਇਹ ਗੁਨਾਹ ਨਹੀਂ, ਇਹ ਬੱਜਰ ਗਲਤੀਆਂ ਹੋਣੀਆਂ ਨੇ, ਪੰਥ ਵਿੱਚੋਂ ਛੇਕਿਆ ਜਾਣਾ ਚਾਹੀਦਾ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਪਰਿਵਾਰ ਨੂੰ। ਲੇਕਿਨ ਹੁਣ ਜਿਹੜੀ ਆਂਚ ਆ ਗਿਰੀ ਹੈ Bibi Jagir kaur ਤੇ, Bibi Jagir kaur ਨੂੰ ਹੁਣ ਪਤਾ ਲੱਗੇਗਾ ਕਿ ਮੈਨੂੰ ਪੰਥ ਵਿੱਚੋਂ ਛੇਕਿਆ ਜਾਣਾ ਚਾਹੀਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਥ ਵਿੱਚ ਛੇਕਿਆ ਜਾਣਾ ਚਾਹੀਦਾ ਹੈ, ਕਿਉਂਕਿ ਹੁਣ Bibi Jagir kaur ਦੀ ਵੀ ਸ਼ਿਕਾਇਤ ਪੁੱਜ ਚੁੱਕੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਕੋਲ। ਦੱਸ ਦਈਏ ਕਿ ਗੁਰੂ ਨਾਨਕ ਨਾਮ ਲੇਵਾ ਸੰਗਤ ਜਥੇਬੰਦੀ ਵੱਲੋਂ ਗਿਆਨੀ ਰਘਬੀਰ ਸਿੰਘ ਨੂੰ ਇੱਕ ਪੱਤਰ ਲਿਖਿਆ ਗਿਆ ਹੈ, ਜਿਸ ਪੱਤਰ ਦੇ ਵਿੱਚ ਉਹਨਾਂ ਨੇ ਪੁਰਾਣੀਆਂ ਗੱਲਾਂ ਦੇ ਵੇਰਵੇ ਲਿਖੇ ਨੇ। ਗੱਲ ਹੈ 2000 ਦੀ, ਜਦੋਂ Bibi Jagir kaur ਨੂੰ ਸ਼ੱਕੀ ਹਾਲਾਤਾਂ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਕਿਉਂਕਿ ਉਹਨਾਂ ਦੀ ਲੜਕੀ ਹਰਪ੍ਰੀਤ ਕੌਰ ਦਾ ਕਤਲ ਹੋਇਆ ਸੀ। ਕਤਲ ਦੇ ਵਿੱਚ ਸਾਜ਼ਿਸ਼ ਮੰਨੀ ਗਈ ਸੀ Bibi Jagir kaur ਦੀ। Bibi Jagir kaur ਉੱਤੇ ਹਾਈ ਕੋਰਟ ਵੱਲੋਂ ਮੁਕੱਦਮਾ ਵੀ ਚੱਲਿਆ ਸੀ ਅਤੇ ਉਸ ਦੀ ਸਜ਼ਾ ਵੀ Bibi Jagir kaur ਨੂੰ ਹੋਈ ਸੀ, ਕਿਉਂਕਿ ਉਸ ਦੇ ਜਵਾਈ ਜਿਹੜੇ ਸੀ Bibi Jagir kaur ਦੇ, ਉਹਨਾਂ ਨੇ ਵੱਡੀ ਕਾਰਵਾਈ ਦੀ ਮੰਗ ਕੀਤੀ ਸੀ, ਕਮਲਜੀਤ ਸਿੰਘ। ਇਹ ਗੱਲ ਹੈ 2000 ਦੀ। 2000 ਤੋਂ ਬਾਅਦ ਸਾਬਕਾ ਪ੍ਰਧਾਨਗੀ ਤੋਂ ਲਾਹ ਦਿੱਤਾ ਜਾਂਦਾ ਹੈ ਅਤੇ ਫਿਰ ਦੁਬਾਰਾ ਪੰਥ ਦੇ ਵਿੱਚ ਜੋੜਿਆ ਜਾਂਦਾ ਹੈ, ਛੇਕਿਆ ਨਹੀਂ ਜਾਂਦਾ। ਜਿਹੜੀ ਗੁਰੂ ਨਾਨਕ ਨਾਮ ਲੇਵਾ ਸਾਧ ਸੰਗਤ ਹੈ, ਜਿਨ੍ਹਾਂ ਨੇ ਚਿੱਠੀ ਲਿਖੀ ਹੈ, ਉਹਨਾਂ ਨੇ ਕਿਹਾ ਕਿ ਇਸ ਨੂੰ ਸੰਸਾਰਕ ਸਜ਼ਾ ਮਿਲੀ ਹੈ, ਸਾਡੇ ਵਾਸਤੇ ਸਾਡੀ ਸੱਚੀ ਅਦਾਲਤ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਸ ਵੱਲੋਂ ਸਜ਼ਾ ਦਾ ਹੁਕਮ ਹਰ ਹਾਲਤ ਵਿੱਚ ਹੋਣਾ Bibi Jagir kaur ਲਈ ਜ਼ਰੂਰੀ ਹੈ। ਇਸ ਲਈ Bibi Jagir kaur ਨੂੰ ਜਿੰਨਾ ਵੀ ਜਲਦੀ ਹੋ ਸਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਹੋ ਕੇ ਸਪਸ਼ਟੀਕਰਨ ਦੇਣਾ ਚਾਹੀਦਾ ਹੈ ਕਿ 2000 ਦੇ ਵਿੱਚ ਜਿਹੜਾ ਉਸ ਦੀ ਧੀ ਦਾ ਕਤਲ ਹੋਇਆ ਸੀ, ਉਸ ਦੇ ਵਿੱਚ ਉਸ ਦਾ ਹੱਥ ਹੈ ਸੀ ਜਾਂ ਨਹੀਂ ਸੀ। ਪੰਥ ਵਿੱਚੋਂ ਛੇਕਿਆ ਜਾਣਾ ਚਾਹੀਦਾ ਹੈ। ਇਹ ਗੱਲ ਕੀਤੀ ਹੈ ਗੁਰੂ ਨਾਨਕ ਨਾਮ ਲੇਵਾ ਸੰਗਤ ਜਥੇਬੰਦੀ ਨੇ। ਉਹਨਾਂ ਕਿਹਾ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਮਿਲ ਕੇ ਇਸ ਗੱਲ ਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਕਿ Bibi Jagir kaur ਨੇ ਵੀ ਵੱਡੀਆਂ ਬੱਜਰ ਗਲਤੀਆਂ ਕੀਤੀਆਂ ਨੇ ਜੋ ਬਖਸ਼ਣ ਯੋਗ ਨਹੀਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ। ਦੱਸ ਦਈਏ ਕਿ ਹੁਣ Bibi Jagir kaur ਦੀਆਂ ਮੁਸ਼ਕਲਾਂ ਵੱਡੇ ਪੱਧਰ ਤੇ ਵਧਣਗੀਆਂ। ਧੰਨਵਾਦ।